ਆਹ ਲਓ ਜੀ, ਟਰੈਕਟਰ ਸਵਰਾਜ ਹੈ ਜੀ, ਜਮਾਂ ਸਾਫ਼ ਕੰਡੀਸ਼ਨ ਦਾ ਜੀ। ਟਾਇਰ ਬਿਲਕੁਲ ਜਮਾਂ ਨੱਬੇ ਪੈਸੇ ਟਾਇਰ ਪਏ ਆ ਜੀ ਇਹਦੇ, ਜਮਾਂ ਹੀ ਨਵੇਂ ਆ, ਪਚਾਨਵੇਂ ਪੈਸੇ ਟਾਇਰ ਮੰਨ ਲਓ, ਜਮਾਂ ਨਵੇਂ ਕਹਿ ਸਕਦੇ ਆ ਜੀ। ਅਪੋਲੋ ਦੇ ਟਾਇਰ ਹੈ ਜੀ ਇਹਦੇ, ਦੇਖ ਸਕਦੇ ਹੋ ਜੀ। ਸਵਰਾਜ ਹੈ ਜੀ ਅੱਠ ਸੌ ਪਚਵੰਜਾ ਜੀ, ਜਮਾਂ ਹੀ ਸਾਫ਼ ਕੰਡੀਸ਼ਨ ਦਾ, ਨਵਾਂ ਟਾਇਰ ਪਿਆ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹ ਜਿਹੜਾ ਮਾਡਲ ਹੈ ਜੀ, ਇਹ ਨੜਿਨਵੇਂ ਹੈ ਜੀ ਤੇ ਇਹਦਾ ਪ੍ਰਾਈਜ਼ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ ਜੀ। ਤੁਸੀਂ ਦੇਖ ਸਕਦੇ ਹੋ ਜੀ, ਜਮਾ ਟਾਇਰ ਦੇਖੋ ਜੀ, ਬਿਲਕੁਲ ਨਵੇਂ ਟਾਇਰ ਪਏ ਹੈ ਜੀ। ਬੀ ਕੇ ਟੀ ਦੇ ਆਹ ਟਾਇਰ ਹੈ ਜੀ, ਨਵੇਂ ਕਹਿ ਸਕਦੇ ਹਾਂ, ਨਵੇਂ ਟਾਇਰ ਨੇ ਜੀ ਇਹ। ਪਚਾਨਵੇਂ ਸੌ ਪੈਸੇ ਨਵੇਂ ਟਾਇਰ ਬਿਲਕੁਲ ਜੀ। ਸਵਰਾਜ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਦੇਖੋ ਜੀ ਜਮਾ ਧਿਆਨ ਨਾਲ। ਟਰੈਕਟਰਾਂ ਦੀ ਹਰ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਤੇ ਵੀਡੀਓ ਲਾਈਕ ਕਰ ਦਿਓ ਜੀ। ਹਰ ਤਰ੍ਹਾਂ ਤੁਹਾਨੂੰ ਟਰੈਕਟਰਾਂ ਦੀ ਇਹ ਜਾਣਕਾਰੀਆਂ ਤੇ ਨਵੇਂ ਨਵੇਂ ਰੇਟ ਮਿਲਦੇ ਰਹਿਣਗੇ। ਇਹ ਜਿਹੜੀ ਮੰਡੀ ਹੈ ਜੀ, ਇਹ ਸੋਮਵਾਰ ਨੂੰ ਲੱਗਦੀ ਹੈ ਜੀ ਮੰਡੀ ਟਰੈਕਟਰਾਂ ਦੀ, ਬਰਨਾਲਾ ਤਰਕਸ਼ੀਲ ਚੌਂਕ ਕਹਿ ਸਕਦੇ ਹਾਂ ਜੀ। ਅੱਠ ਸੌ ਪਚਵੰਜਾ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ ਤੁਸੀਂ। ਦੇਖੋ ਜੀ, ਬਿਲਕੁਲ ਨਵਾਂ, ਜਮਾਂ ਹੀ ਨਵਾਂ ਹੀ। ਛਤਰੀ ਛੁਤਰੀ ਐਨ ਜਚਾਈ ਪਈ ਹੈ ਬਾਈ ਦੀ, ਸ਼ੌਂਕ ਨਾਲ ਰੱਖਿਆ ਹੋਇਆ ਸੀ ਬਾਈ ਦਾ, ਦੇਖ ਸਕਦੇ ਹੋ ਜੀ। ਆਹ ਦੇਖੋ, ਸਟਿੱਕਰ ਸਟੁੱਕਰ ਵਧੀਆ ਲਾ ਰੱਖੇ ਆ ਜੀ ਸਾਰੇ ਸੀਟਾਂ ਸੂਟਾਂ ਤੇ ਜੀ, ਦੇਖ ਸਕਦੇ ਹੋ ਜੀ। ਟਾਇਰ ਜਮਾਂ ਨਵੇਂ ਆ ਜੀ, ਜਮਾਂ ਨਵੇਂ ਆ ਜੀ, ਮੈਂ ਪੈਸੇ ਨਹੀਂ ਕਹਿ ਸਕਦਾ, ਜਮਾਂ ਨਵੇਂ ਟਾਇਰ ਨੇ। ਜਮਾਂ ਨਵੇਂ ਦਾ ਮਤਲਬ ਤੁਸੀਂ ਸਮਝ ਲਓ ਜੀ ਹੁਣ, ਦੇਖ ਸਕਦੇ ਹੋ ਜੀ। ਦੇਖੋ ਜੀ, ਟਰੈਕਟਰ ਹੀ ਨਵਾਂ ਪਿਆ ਜੀ, ਨੜਿਨਵੇਂ ਮਾਡਲ ਹੈ ਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਹੈ। ਮੂਹਰੇ ਸਿੱਧੂ ਮੂਸੇਵਾਲੇ ਦੀ ਫੋਟੋ ਵੀ ਲੱਗੀ ਹੋਈ ਹੈ। ਧਾਕੜ ਜੀ, ਪੀ ਬੀ ਉੱਨੀ ਬਿਆਲੀ ਨੰਬਰ ਹੈ ਜੀ, ਪੰਜਾਬ ਦਾ ਨੰਬਰ ਹੈ ਏ ਤੇਈ ਨੜਿਨਵੇਂ, ਦੇਖ ਸਕਦੇ ਹੋ ਜੀ। ਕਦੋਂ ਵੀ ਲਿਜਾ ਸਕਦੇ ਹੋ ਜੀ। ਆਹ ਬਾਈ ਦਾ ਤੁਹਾਨੂੰ ਮੈਂ ਨੰਬਰ ਵੀ ਛੱਡ ਦੂੰਗਾ ਜੀ ਸਕਰੀਨ ਤੇ ਜੀ। ਲਓ ਜੀ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਠੀਕ ਹੈ ਜੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਜੀ। ਜੇ ਆਹ ਟਰੈਕਟਰ ਲੈਣਾ ਜੀ ਸਵਰਾਜ ਤੁਸੀਂ, ਤਾਂ ਇਹ ਜਿਹੜਾ ਕਿ ਆਪਣਾ ਹੈਗਾ, ਤੁਹਾਨੂੰ ਮੈਂ ਇਹ ਛੱਡ ਦੂੰਗਾ ਜੀ ਇਹਦਾ ਨੰਬਰ ਸਕਰੀਨ ਤੇ ਜੀ। ਠੀਕ ਹੈ ਜੀ, ਇਸ ਕਰਕੇ ਜੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤੁਹਾਨੂੰ ਹੋਰ ਵੀ ਹਰ ਪ੍ਰਕਾਰ ਦੇ ਨਵੇਂ ਪੁਰਾਣੇ ਟਰੈਕਟਰ ਇੱਥੇ ਮਿਲਣਗੇ ਜੀ। ਸੋਮਵਾਰ ਦੀ ਮੰਡੀ ਹੈ, ਤਰਕਸ਼ੀਲ ਚੌਂਕ ਬਰਨਾਲਾ ਜੀ, ਦੇਖ ਸਕਦੇ ਹੋ ਬਾਈ।
ਬਾਈ ਦਾ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਦੂੰਗਾ ਜੀ, ਤੇ ਤੁਸੀਂ ਕਦੋਂ ਵੀ ਕੰਟੈਕਟ ਕਰ ਸਕਦੇ ਹੋ ਜੀ। ਲਓ ਜੀ, ਫੋਰਡ ਟਰੈਕਟਰ ਜੀ, ਉਹ ਵੀ ਲੈ ਸਕਦੇ ਹੋ, ਸਤਾਸੀ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਦਾ। ਟਰੈ- ਟਾਇਰ ਬਹੁਤ ਸਾਫ਼ ਨੇ ਜੀ ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਪੋਲੋ ਦੇ ਟਾਇਰ ਨੇ ਜੀ। ਇਹਦੀ ਵੀਡੀਓ ਦਾ ਨੰਬਰ ਵੀ ਬਾਈ ਦਾ ਤੁਹਾਨੂੰ ਮੈਂ ਦੇ ਦੂੰਗਾ ਜੀ, ਦੇਖ ਸਕਦੇ ਹੋ ਜੀ। ਤੁਹਾਨੂੰ ਟਰੈਕਟਰਾਂ ਦਾ ਜਿਹੜਾ ਮਤਲਬ ਕਿ ਰੇਟ ਹੁੰਦਾ, ਉਹ ਤੁਹਾਨੂੰ ਮਤਲਬ ਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਪਤਾ ਲੱਗਦਾ ਰਹੂਗਾ ਜੀ, ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓਗੇ, ਕਿਉਂਕਿ ਨਵੀਂ ਨਵੀਂ ਵੀਡੀਓ ਆਉਣਗੀਆਂ ਟਰੈਕਟਰਾਂ ਦੀਆਂ ਤੇ ਇਹ ਤਾਂ ਤੁਹਾਨੂੰ ਪਤਾ ਲੱਗਦਾ ਰਹੂਗਾ ਜੀ। ਯਾਨੀ ਕਿ ਵੀ ਐ ਪਤਾ ਲੱਗਦਾ ਰਹੂਗਾ ਵੀ ਅੱਜ ਇੱਥੇ ਜੇ ਮਾਰਕੀਟ ਹੈ, ਇਹਦਾ ਇੰਨੇ ਕੁ ਦਾ ਇਹ ਜੇ ਜੇ ਵਿਕਰੀ ਵੀ ਹੋਈ, ਰੇਟ ਜਿਹੜੇ ਲਿਖੇ ਪਏ ਆ ਉਹ ਵੀ ਤੁਹਾਨੂੰ ਪਤਾ ਲੱਗ ਜਾਣਗੇ ਜੀ, ਕਿਉਂਕਿ ਪਤਾ ਲੱਗ ਜੂ ਵੀ ਰੇਟ ਜਿਹੜੇ ਅਗਲਾ ਘਟਾ ਵੀ ਲਊ ਜੀ। ਬਾਈ ਲਿਖਿਆ ਹੁੰਦਾ ਜੀ, ਪਰ ਤੁਹਾਡੇ ਬਜਟ 'ਚ ਹੀ ਮਿਲ ਜੂਗਾ ਜੀ ਤੁਹਾਨੂੰ। ਦੇਖੋ ਜੀ, ਹਰ ਪ੍ਰਕਾਰ ਦਾ ਸਵਰਾਜ, ਸੋਨਾਲੀਕਾ, ਅਰਜਨ, ਅਰਜਨ ਟਰੈਕਟਰ ਜੀ, ਅਰਜਨ ਵੈਲੀ ਜਮਾਂ ਨਵਾਂ ਟਰੈਕਟਰ ਹੈ ਜੀ। ਇਸ ਤਰ੍ਹਾਂ ਦੇ ਤੁਹਾਨੂੰ ਨਵੇਂ ਨਵੇਂ ਟਰੈਕਟਰ ਮਿਲ ਜਾਣਗੇ ਜੀ, ਤੁਹਾਨੂੰ ਥੋੜ੍ਹੇ ਪੁਰਾਣੇ ਬਜਟ ਦੇ ਮਿਲ ਜਾਣਗੇ। ਤੁਸੀਂ ਇੱਕ ਵਾਰੀ ਮੰਡੀ 'ਚ ਆ ਕੇ ਟਰਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ। ਧੰਨਵਾਦ।